ਬਾਈ ਜੀ, ਦੇਖੋ ਕਿ ਜਿਹੜੀ ਬੈਰੀਗੇਟਿੰਗ ਦੀ ਲੇਅਰ ਲਾਈ ਹੋਈ ਸੀ ਇੱਕ, ਉਹ ਪੱਟ ਕੇ ਬਾਈ ਲੈ ਕੇ ਆਇਆ। ਬਾਈ ਜੀ, ਇਹ ਤੁਸੀਂ ਕਿਉਂ ਲੈ ਕੇ ਆਏ ਹੋ?
ਇਹ ਵੀਰ ਜੀ ਵੀ ਦੁਬਾਰਾ ਨਾ ਇਹ ਗੱਡ ਸਕਣ, ਇਹਨਾਂ ਨੂੰ ਇਹ ਵੀ ਨਾਲੇ ਪਤਾ ਲੱਗੇ ਵੀ ਜਿਹੜੇ ਆਪਣੀਆਂ ਨਸਲਾਂ ਤੇ ਫਸਲਾਂ ਬਚਾਉਣ ਲਈ ਪਿਛਲੇ 13 ਫਰਵਰੀ ਤੋਂ ਬੈਠੇ ਨੇ, ਉਹ ਕਿੱਲ ਕੀ, ਉਹ ਤਾਂ ਜਿਹੜੀਆਂ ਇਹਨਾਂ ਦੀਆਂ ਕੰਧਾਂ ਕੀਤੀਆਂ ਨੇ ਉਹ ਵੀ ਪੱਟ ਪੱਟ ਦਿਆਂਗੇ।
ਅੱਛਾ, ਦੇਖੋ ਆ ਬੜੀ ਮਤਲਬ ਸਖਤ ਨਕੀਲੀਆਂ ਜਿਹੜੀਆਂ ਇਹ ਬਾਈ ਪੱਟ ਕੇ ਲੈ ਕੇ ਆਇਆ ਉਥੋਂ। ਵਜਨ ਕਿੰਨਾ ਹੈਗਾ ਇਹਦੇ ਚ?
ਵਜਨ ਘੱਟੋ ਘੱਟ ਹੀ ਇਹ 60-70 ਕਿਲੋ ਹੋਏਗੀ।
ਅੱਛਾ, 60-70 ਕਿਲੋ।
ਹਾਂਜੀ,
ਜਦੋਂ ਪੱਟ ਰਹੇ ਸੀ ਉਹਨਾਂ ਨੇ ਰੋਕਿਆ ਨਹੀਂ?
ਇਹ ਸਭ ਤੋਂ ਅੱਗੇ ਹੀ ਜਿਹੜਾ ਇਦੋਂ ਅੱਗੇ ਇੱਕ ਸੀਮੈਂਟ ਦੇ
ਦੇਖੋ ਕਿ ਬੜੇ ਸਖਤ ਜਿਹੜੇ ਪ੍ਰਬੰਧ ਹੈ, ਨਕੀਲੇ ਲਾਏ ਹੋਏ ਆ। ਨਹੀਂ ਉਹਨਾਂ ਨੇ ਫਿਰ ਸਪਰੇਅ ਸਪਰੂ ਨਹੀਂ ਛੱਡੀ ਜਦੋਂ ਬਾਈ ਪੱਟ ਰਿਹਾ ਤਾਂ ਤੂੰ?
ਉਹ ਬਾਈ ਪਹਿਲਾਂ ਉਹਨਾਂ ਅਥਰੂ ਗੈਸ ਦਾ ਗੋਲਾ ਛੱਡਿਆ ਸੀ, ਅੱਜ ਹਵਾ ਹੀ ਉਹਨਾਂ ਨਾਲ ਸੀਗੀ।
ਉਹ ਅੱਗੇ ਇੱਥੇ ਲਿਆਂਦਾ ਜਾਵੇ।
ਅੱਛਾ,
ਹਾਂ, ਅੱਜ ਉਹਨਾਂ ਨੂੰ ਅਹਿਸਾਸ ਹੋਇਆ ਵੀ ਨਿਹੱਤੇ ਕਿਸਾਨਾਂ ਤੇ ਐ ਅਥਰੂ ਗੈਸ ਚਲਾਈ ਦੀ, ਇੱਕ ਗੋਲੇ ਨਾਲ ਆ ਸਾਰੇ ਫੌਜੀ ਭੱਜ ਗਏ।
ਹਾਂ, ਆਹ ਦੇਖੋ ਕਿੱਲ ਲਗਾਏ ਹੋਏ ਨੇ ਉੱਥੇ ਕਿੱਡੇ ਕਿੱਡੇ ਵੱਡੇ, ਜਿਹੜਾ ਸ਼ੁਰੂ ਤੇ ਆਪਾਂ ਲੈ ਕੇ ਬੈਰੀਕੇਡ ਨੂੰ ਦੇਖਦੇ ਇਹਨਾਂ ਦੀਆਂ। ਆਹ ਦੇਖੋ ਸਰਕਾਰ ਦੀਆਂ ਕਰਤੂਤਾਂ।
ਤੇ ਉੱਤੋਂ ਉੱਤੋਂ ਜਿਹੜੇ ਕਹਿੰਦੇ ਅਸੀਂ ਕਿਸਾਨਾਂ ਦੀ ਰੱਖਿਆ ਕਰਾਂਗੇ, ਬਾਅਦ ਚ ਗਾਲਾਂ ਕੱਢਦੇ
ਆ ਮੈਂ ਮੀਡੀਆ ਨੂੰ ਕਹਾਂਗਾ, ਬੇਨਤੀ ਕਰਾਂਗਾ ਕਵਰ ਕਰਨ। ਆਹ ਸਰਕਾਰ ਦੀ ਉਹ ਕਰਤੂਤ ਜਿਹੜੀ ਆ
ਤੁਹਾਡਾ ਨਾਮ ਕੀ ਹੈ?
ਹੈ।
ਇਹ ਸਾਹਮਣੇ ਆ
ਨਾਮ ਕੀ ਹੈ?
ਮੇਰਾ ਨਾਂ ਹੈ ਅਵਤਾਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰੈਸ ਸਕੱਤਰ ਮੋਗੇ ਤੋਂ ਹਾਂ।
ਚੁੱਕੀ ਆ ਕਿ ਜੋ ਕੁਛ ਅਵਤਾਰ ਜੀ ਹੁਣੀ ਸਾਰੇ ਇਹ ਲੈ ਕੇ ਆ ਰਹੇ ਨੇ ਤੇ ਐਡੇ ਐਡੇ ਵੱਡੇ ਜਿਹੜੇ ਕਿੱਲ ਲਾਏ ਹੋਏ ਨੇ, ਇਹ ਕਾਹਦੇ ਵਾਸਤੇ ਲਾਏ ਨੇ?
ਅੱਛਾ, ਦੇਖੋ ਕਿ ਬੜੇ ਸਖਤ ਜਿਹੜੇ ਪ੍ਰਬੰਧ ਹੈ, ਕਿੱਡੇ ਕਿੱਡੇ ਕਿੱਲ ਹੈ, ਉਹ ਕਿੱਲ ਲਾ ਰੱਖੇ ਆ ਬਾਈ ਪੱਟ ਕੇ ਲੈ ਕੇ ਆਇਆ।
ਅਸੀਂ ਕੋਈ ਚਾਈਨੇ ਦੇ ਬਾਰਡਰ ਤੋਂ ਉੱਠ ਕੇ ਆਏ ਹੋਏ ਆ, ਇਸੇ ਭਾਰਤ ਦੇ ਵਸਨੀਕ ਆ ਤੇ ਦੇਖੋ ਕੀ ਹਾਲਾਤ ਜਿਹੜੇ ਨੇ ਇਹ ਬਣਾਏ ਹੋਏ ਨੇ।
ਦੇਖੋ ਸਟੇਜ ਤੇ ਹੁਣ ਬਾਈ ਲੈ ਕੇ ਆਇਆ ਇਹਨੂੰ,
ਇੱਥੇ ਰੱਖੋ ਜੀ,
ਇਹ ਸਟੇਜ ਤੇ ਹੁਣ ਦਿਖਾਉਣਗੇ ਜਿੱਥੋਂ ਲੈ ਕੇ ਆਏ ਆ।
ਇੱਥੇ ਰੱਖ ਕੇ ਉੱਪਰ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਹਿਟਲਰ ਮੁਰਦਾਬਾਦ,
ਦੇਖੋ ਇਹ ਬੜੇ ਸਖਤ ਸਖਤ ਕਿੱਲ ਨੇ ਇਹ, ਉਹ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ।
ਮੋਦੀ ਹਿਟਲਰ ਮੁਰਦਾਬਾਦ। ਅਸੀਂ ਆਪਣੇ ਹੱਕ ਲੈ ਕੇ ਰਹਾਂਗੇ, ਅਸੀਂ ਆਪਣੇ ਹੱਕ ਲੈ ਕੇ ਰਹਾਂਗੇ।
ਇਹ ਸਾਹਮਣੇ ਹੁਣ ਡਿਸਪਲੇ ਕਰ ਰਹੇ ਇਹਨੂੰ।
ਮੋਦੀ ਸਰਕਾਰ ਮੁਰਦਾਬਾਦ, ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਆ ਪੱਤਰਕਾਰ ਭਾਈਚਾਰਾ ਸਾਰਾ ਦੇਖ ਲਵੇ, ਇਹ ਕੋਈ ਗੱਲ ਨਹੀਂ। ਆ ਤੁਹਾਡੇ ਸਾਹਮਣੇ ਤੁਸੀਂ ਮੀਡੀਆ ਦੇਖ ਸਕਦਾ, ਸਾਡੇ ਨਾਲ ਸੁਖਵਿੰਦਰ ਸਿੰਘ ਸਵਰਾਜ ਸਾਹਿਬ, ਮਨਜੀਤ ਸਿੰਘ ਜੀ ਰਾਏ, ਸਤਨਾਮ ਸਿੰਘ ਜੀ ਮਹਿਰੋਂ, ਸੁਖਦੇਵ ਸਿੰਘ ਭੋਜਰਾਜ ਔਰ ਸੂਰਜਭਾਨ ਜੀ ਔਰ ਸਾਰੇ ਆਗੂ ਸਾਹਿਬਾਨ, ਓਂਕਾਰ ਸਿੰਘ ਭੰਗਾਲਾ, ਪਰਮਜੀਤ ਸਿੰਘ, ਆ ਜੋ ਸਾਡੇ ਵੀਰ ਅਵਤਾਰ ਜੋਸ਼ਨ ਜੀ ਇਹ ਇੱਥੋਂ ਨਾਲ ਆਪਣੇ ਸਾਥੀਆਂ ਦੇ ਲੈ ਕੇ ਆਏ ਨੇ।
ਮੈਂ ਕਿੱਲ
ਆ ਦੇਖੋ ਤੁਸੀਂ ਆ ਕਿਸ ਤਰੀਕੇ ਦੇ ਨਾਲ
ਪਾਕਿਸਤਾਨ ਦੇ ਬਾਰਡਰ
ਮੈਂ ਸਰਦਾਰ ਸਾਹਿਬ ਨੂੰ ਕਹਾਂਗਾ ਪ੍ਰੇ ਕਰਨ।
ਇਹ ਕਿੱਲ ਅੰਤਰਰਾਸ਼ਟਰੀ ਸਰਹੱਦਾਂ ਤੇ ਨਹੀਂ ਲੱਗੇ, ਜਿਹੜੇ ਪੰਜਾਬ ਦੇ ਲੋਕਾਂ ਨੂੰ ਦਿੱਲੀ ਜਾਣ ਤੋਂ ਰੋਕਣ ਵਾਸਤੇ, ਕਿਸਾਨਾਂ ਮਜ਼ਦੂਰਾਂ ਨੂੰ, ਹਰਿਆਣੇ ਦੇ ਲੋਕਾਂ ਨੂੰ ਰੋਕਣ ਵਾਸਤੇ, ਪੈਦਲ ਜਾਣ ਤੋਂ ਰੋਕਣ ਵਾਸਤੇ। ਆਹ ਵੇਖ ਲਓ ਸਰਕਾਰ ਦੀਆਂ ਕਾਲੀਆਂ ਕਰਤੂਤਾਂ। ਹੱਦਾਂ ਸਰਹੱਦਾਂ ਜਿਹੜੀਆਂ ਉਹ ਆਪਣੇ ਵਾਸਤੇ ਨਹੀਂ ਹੁੰਦੀਆਂ, ਉਹ ਬਗਾਨਿਆਂ ਵਾਸਤੇ ਹੁੰਦੀਆਂ ਵਾ। ਬਗਾਨਿਆਂ ਦੀਆਂ ਹੱਦਾਂ ਜਿਹੜੀਆਂ ਵਾ ਉਹ ਜਦੋਂ ਟੱਪ ਕੇ ਆਉਂਦੇ ਆ, ਉਹ ਜਦੋਂ ਚਾਈਨਾ ਵਾਲੇ ਹਮਲਾ ਕਰਦੇ ਆ, ਕਬਜ਼ਾ ਕਰਦੇ ਆ, ਉਦੋਂ ਇਹ ਜਾ ਕੇ ਜੈਕਾਰੇ ਵੀ ਛਡਾਉਂਦੇ ਸਾਡੇ ਤੋਂ, ਸਾਡੇ ਪੱਗਾਂ ਵਾਲਿਆਂ ਨੂੰ ਉੱਥੇ ਲਾਉਂਦੇ ਆ। ਅੱਜ ਪੱਗਾਂ ਵਾਲਿਆਂ ਨੂੰ ਇਹ ਐਦਾਂ ਸਮਝਦੇ ਆ ਵੀ ਜਿਵੇਂ ਦੂਜੇ ਦੇਸ਼ ਦੇ ਵਾਸੀ ਹੋਣ। ਅਸੀਂ ਕਹਿੰਦੇ ਆ ਇਹ ਭਾਰਤ ਦੇਸ਼ 140 ਕਰੋੜ ਭਾਰਤੀਆਂ ਦਾ ਵਾ, ਮੋਦੀ ਦਾ, ਅਡਾਨੀ ਅੰਬਾਨੀ ਦਾ ਨੀਗਾ। ਆ ਜਿਹੜੇ ਮਰਜ਼ੀ ਵੜੇ ਗਏ ਆ, ਇਹਨਾਂ ਮਰਜ਼ੀ ਵੜਿਆਂ ਨੇ ਆ ਪੁੱਟ ਕੇ ਸਾਰਾ ਕੁਝ ਭੇਜਿਆ ਵਾ। ਸੋ ਮੀਡੀਆ ਰਾਹੀਂ ਅਸੀਂ ਵਿਖਾਉਣਾ ਚਾਹੁੰਦੇ ਆ ਸਰਕਾਰ ਦੀਆਂ ਕਾਲੀਆਂ ਕਰਤੂਤਾਂ ਵੀ ਸਰਕਾਰ ਇੱਕ ਬੰਨੇ ਕਹਿੰਦੇ ਸੀ ਪੈਦਲ ਆ ਜਾਓ, ਦੂਜੇ ਬੰਨੇ ਪੈਦਲ ਆਉਣੇ ਵਾਲਿਆਂ ਦੇ ਪੈਰਾਂ ਦੇ ਵਿੱਚ ਕਿੱਲ ਠੋਕੇ ਆ। ਅਸੀਂ ਇਹਨਾਂ ਨੂੰ ਅਨਾਜ ਪੈਦਾ ਕਰਕੇ ਦਿੰਦੇ ਆ, ਦੇਸ਼ ਦਾ ਢਿੱਡ ਭਰਦਾ ਵਾ ਕਿਰਤੀ ਕੰਮ ਆ, ਕਿਸਾਨ ਮਜ਼ਦੂਰ ਨੇ ਢਿੱਡ ਭਰਿਆ, ਇਹ ਸਾਡੇ ਰਾਹਾਂ ਦੇ ਕਿੱਲਾਂ ਦੀ ਖੇਤੀ ਬੀਜ ਰਹੇ ਆ।
ਇਹ ਤਾਂ ਮੈਂ ਰੱਖਣਾ, ਤਾਂ ਮੈਂ ਪਿੰਡ ਲੈ ਕੇ ਜਾਵਾਂਗਾ।
ਸੋ ਮੀਡੀਆ ਜਿਹੜਾ ਵਾ ਉਹ ਇਹ ਚੀਜ਼ਾਂ ਵਿਖਾਵੇ ਤਾਂ ਜੋ ਪਤਾ ਲੱਗੇ ਅੰਤਰਰਾਸ਼ਟਰੀ ਪੱਧਰ ਤੇ ਵੀ ਭਾਰਤ ਦਾ ਪ੍ਰਧਾਨ ਮੰਤਰੀ ਕਾਰਪੋਰੇਟ ਦੇ ਹੱਥ ਦੇ ਵਿੱਚ ਕਿਵੇਂ ਕਠਪੁਤਲੀ ਬਣ ਕੇ ਖੇਡ ਰਿਹਾ ਵਾ, ਕਿਵੇਂ ਵਿਕ ਚੁੱਕਾ ਵਾ, ਕਿਵੇਂ ਇਹਦਾ ਇਰਾਦਾ ਵਾ ਇੱਥੇ ਗੁਜਰਾਤ ਮਾਡਲ ਕਾਇਮ ਕਰਨ ਦਾ, ਕਿਵੇਂ ਲੋਕਾਂ ਦੀ ਖੇਤੀ ਖੋਹੀ ਜਾ ਰਹੀ ਆ, ਨਸਲਾਂ ਤੇ ਫਸਲਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਵਾ। ਸੋ ਇਹ ਸਾਰਾ ਕੁਝ ਮੀਡੀਆ ਦੇ ਵਿੱਚ ਆਉਣਾ ਚਾਹੀਦਾ ਵੀਰੋ, ਚੈਨਲਾਂ ਵਾਲਿਓ, ਮੀਡੀਆ ਵਾਲਿਓ, ਤੁਹਾਡੇ ਰਾਹੀਂ ਆਉਣਾ ਵਾ, ਤੁਸੀਂ ਵਿਖਾ ਸਕਦੇ ਜੇ। ਸੱਚ ਦੇ ਭਾਗੀਦਾਰ ਬਣੋ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਆਖਰ ਨੂੰ ਸੱਚ ਹੀ ਜਿਹੜਾ ਉਹ ਰਹਿਣਾ ਵਾ। ਜਿੱਤ ਤੁਹਾਡੀ ਹੋਣੀ ਆ, ਪਹਿਲੀ ਜਿੱਤ ਦੀ ਮੋਹਰ, ਪਹਿਲੀ ਜਿੱਤ ਦੀ ਮੋਹਰ ਉਹ ਮਰਜੀਵੜਿਆਂ ਦੇ ਜਥੇ ਨੇ ਆ ਤੁਹਾਡੇ ਕੋਲੇ ਭੇਜਤੀ ਆ।
ਆ ਸਾਹਮਣੇ ਪੱਟ ਕੇ ਲਿਆਂਦੀ, ਪੱਟ ਕੇ।
ਇਹ ਮੋਹਰ ਵਾ ਸਾਡੀ ਜਿੱਤ ਦੀ। ਹਰ ਹਾਲਤ ਦੇ ਵਿੱਚ ਐਮਐਸਪੀ ਗਰੰਟਡ ਦਾ ਕਾਨੂੰਨ ਭਾਰਤ ਦੇ ਕਿਰਤੀਆਂ ਕਾਮਿਆਂ ਲਈ ਬਣਾਉਣਾ ਹੀ ਬਣਾਉਣਾ ਵਾ, ਕਰਜ਼ਾ ਮੁਕਤ ਕਰਵਾਉਣੇ ਆ।
ਤੁਸੀਂ ਦੇਖੋ, ਇਹ ਸਾਡੇ ਕੋਲ ਜਿਹੜੇ ਨੌਜਵਾਨ ਪੱਟ ਕੇ ਲਿਆਏ ਆ, ਇਹ ਸਾਡਾ ਮਜੀਬ ਦਾ ਜਥਾ ਹੈ।
ਮੈਂ ਬਾਈਟ ਕਰ ਲਿਆ ਇੱਕ ਮਿੰਟ।
ਮਜੀਬ ਦੇ ਜਥੇ ਨੇ ਹੱਥੀਂ ਪੱਟਿਆ, ਉਹਨੇ ਦੱਸ ਦਿੱਤਾ ਕਿ ਸਬਰ ਤੇ ਸਿਦਕ ਵਾਲੇ ਲੋਕ ਨੇ, ਇਹ ਖੇਤੀ ਕਿੱਤੇ ਨਾਲ ਜੁੜੇ ਹੋਏ ਲੋਕ ਨੇ। ਔਰ ਦੇਖੋ ਨਿਹੱਥੇ ਗਏ ਨੇ, ਉਹਨਾਂ ਦੇ ਅੱਗੇ ਇਹ ਸੂਲਾਂ ਜਿਹੜੀਆਂ ਬਣਾ ਕੇ ਮੋਟੇ ਸਰੀਏ ਦੀਆਂ ਇਹ ਲਾਈਆਂ ਗਈਆਂ ਨੇ। ਜਿਹੜੀ ਸਰਕਾਰ ਕਹਿੰਦੀ ਸੀ ਕਿ ਤੁਸੀਂ ਪੈਦਲ ਜਾ ਸਕਦੇ ਹੋ, ਅੱਜ ਆ ਉਹਨਾਂ ਦਾ ਚਿਹਰਾ ਹੈ, ਆ ਭਾਰਤ ਸਰਕਾਰ ਦਾ ਚਿਹਰਾ ਹੈ, ਆ ਹਰਿਆਣਾ ਸਰਕਾਰ ਦਾ ਚਿਹਰਾ ਹੈ, ਜਿਹੜਾ ਆ ਕਿੱਲਾਂ ਤਿੱਖੀਆਂ ਕਰਕੇ ਪੈਰਾਂ ਦੇ ਵਿੱਚ ਲੱਗਣ ਵਾਸਤੇ ਪੈਦਲ ਜਾਣ ਵਾਲਿਆਂ ਦੇ, ਔਰ ਇਹ ਕਿੱਲਾਂ ਵਾਲਾ ਸਿਲ ਜਿਹੜੀ ਇੱਕ ਤਰ੍ਹਾਂ ਦੀ ਕਹਿ ਦਿਓ, ਉਹ ਹੋਰ ਪੱਟ ਲਿਆਏ ਮੁੰਡੇ, ਉਹ ਲਿਆਂਦੀ ਹੋਰ, ਇੱਕ ਹੋਰ ਲਿਆਂਦੀ ਹੈ। ਇਹ ਲੋਕ ਸਾਡੇ ਇਹ ਸਰਕਾਰ ਨੂੰ ਪਤਾ ਨਹੀਂ ਕਿ ਇਹ ਲੋਕ ਉਹ ਨੇ ਜਿਹੜੇ ਹੱਥੀਂ ਕਿੱਤਾ ਕਰਦੇ ਨੇ ਤੇ ਰੋਜ਼ ਹੱਥੀਂ ਫਸਲਾਂ ਦੀ ਗੋਡੀ ਕਰਦੇ ਨੇ।
ਇੱਕ ਹੋਰ ਪੱਟ ਕੇ।
ਇਹ ਗੁੱਡ ਗੁੱਡ ਕੇ ਪੱਟ ਲਿਆਉਣਗੇ, ਪੱਟ ਲਿਆਉਣਗੇ ਇਹ ਬਿਲਕੁਲ ਹੱਥੀਂ ਪੀਸਫੁਲੀ ਸ਼ਾਂਤੀ ਨਾਲ, ਬਿਲਕੁਲ ਕੋਈ ਗੱਲ ਨਹੀਂ, ਪੀਸਫੁਲੀ ਸ਼ਾਂਤੀ ਨਾਲ। ਇਹ ਕੇਵਲ ਰਸਤਾ ਬਣਾ ਰਹੇ ਨੇ, ਰਸਤਾ ਬਣਾ ਰਹੇ ਨੇ, ਇਹ ਕੋਈ ਟਕਰਾਓ ਨਹੀਂ, ਇੱਕ ਆਪਣਾ ਰਸਤਾ ਪੱਧਰਾ ਕਰ ਰਹੇ ਨੇ। ਜਿਹੜੀਆਂ ਰਸਤੇ 'ਚ ਲਾਈਆਂ ਕਿੱਲਾਂ ਉਹਨਾਂ ਨੂੰ ਚੁਗ ਰਹੇ ਨੇ, ਆਪਣਾ ਜਾਣ ਨੂੰ ਕੇਵਲ ਰਸਤਾ ਸਾਫ਼ ਕਰ ਰਹੇ ਨੇ। ਇਹ ਆਪਣਾ ਰਸਤਾ ਸਾਫ਼ ਕਰਨਾ ਕੋਈ ਗੁਨਾਹ ਨਹੀਂ।
ਸੁਰਿੰਦਰ,
ਇਹਨੂੰ ਖੜਾ ਕਰ ਦਿਓ ਜੀ, ਇੱਥੇ ਸਟੇਜ ਦੇ ਮੂਹਰੇ ਖੜਾ ਕਰ ਦਿਓ, ਤਾਹਾਂ ਨੂੰ ਇੱਕ ਬਗਲ ਥੱਲੇ ਇੱਕ ਤਾਹਾਂ ਖੜਾ ਕਰ ਦਿਓ। ਇਹ ਪ੍ਰੈਸ ਨਾ ਆਵੇ, ਖੜਾ ਕਰ ਦਿਓ, ਤਾਹਾਂ ਨੂੰ ਖੜਾ ਕਰੋ, ਏਦਾਂ ਹਾਂ ਏਦਾਂ ਏਦਾਂ ਕਰ ਦਿਓ, ਨਜ਼ਰ ਆਵੇ।
ਵੀਡੀਓ ਕਰ ਲਿਆ ਇੱਕ ਮਿੰਟ।
ਇਹ ਦੇਖੋ ਸਰਕਾਰ ਦੇ ਕਿਹੜੇ ਹਾਲਾਤ ਨੇ।
ਦੋਸਤੋ, ਕਿਸਾਨ ਲਗਾਤਾਰ ਜਿਹੜੀ ਬੈਰੀਕੇਟਿੰਗ ਹੈ, ਬੈਰੀਕੇਟਿੰਗ ਹਟਾ ਰਹੇ ਹੈ ਉਹ।
ਆਹ ਕਿੱਲਾਂ ਲਾਈਆਂ ਨੇ ਪੈਦਲ ਜਾਣ ਵਾਲੇ ਲੋਕਾਂ
ਆਹ ਬਾਈ ਜੀ ਕੀ ਹੈ?
ਇਹ ਭਾਜੀ ਵੇਖੋ, ਰੋਕਣ ਵਾਸਤੇ ਕਿੱਦਾਂ ਲੋਹੇ ਦੀਆਂ ਤਾਰਾਂ ਦੇ ਐਂਗਲ ਆਏ ਨੇ।
ਵਾਸਤੇ, ਸੰਵਿਧਾਨ ਨੂੰ ਸਿੱਖਿਅਤ ਸਮਝ ਕੇ ਗੈਰ
ਅੱਛਾ,
ਇਹ ਬੀਜੇਪੀ ਦੀ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੀ ਕਠਪੁਤਲੀ ਬਣ ਸਕੀ ਹੈ।
ਸੰਵਿਧਾਨਿਕ ਤੌਰ ਤੇ। ਆਹ ਦੇਖੋ ਇੱਕ ਤਾਰ ਘੁਮਿਆਰੀਆਂ, ਟੋਨੀ ਮੈਨ ਦਾ ਘੁਮਿਆਰੀਆਂ ਤਾਰਾਂ ਵਾਲਾ।
ਇਹ ਕਿਸਾਨਾਂ ਦੀ ਕੋਈ ਵੀ ਨਹੀਂ ਡਿਮਾਂਡ, ਕਿਆ ਡਿਮਾਂਡਾਂ ਨੇ ਕਿਸਾਨਾਂ ਦੀਆਂ?
ਦੇਖੋ ਵੱਖ ਵੱਖ ਲੇਅਰਾਂ ਲਾਈਆਂ ਹੋਈਆਂ ਨੇ
ਸਿੰਪਲ ਡਿਮਾਂਡਾਂ ਨੇ, ਜੋ ਚਾਹੀਦਾ ਉਹ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ।
ਦੇਖੋ ਕਿੱਡੇ ਕਿੱਡੇ ਜਿਹੜੇ ਪ੍ਰਬੰਧ ਨੇ ਉਹ ਹਰਿਆਣਾ ਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਕਰ ਰੱਖੇ ਨੇ।
ਜਿਹੜੀਆਂ ਸਾਡੇ ਮਜੀਬ ਪੀਸਫੁਲੀ ਪਿਆਰ ਦੇ ਨਾਲ
ਕਿੰਨੇ ਕੁ ਵਜਨ ਦਾ ਇਹ?
ਇਹ ਘੱਟੋ ਘੱਟ ਵੀ 2-2.5 ਕੁਇੰਟਲ ਦਾ ਹੋਏਗਾ ਜੀ।
ਤੇ ਆਹ ਮੇਰੇ ਹੱਥ 'ਚ ਵੀ ਹੈਗੀਆਂ ਨਕੀਲੀਆਂ ਕਿੱਲਾਂ, ਤੇ ਆਹ ਵੀ ਤੁਸੀਂ ਦੇਖੋ ਕਿ ਜਿਹੜੇ ਕਿੱਡੇ ਕਿੱਡੇ ਪ੍ਰਬੰਧ ਹੈ ਉਹ ਕਰ ਰੱਖੇ ਹੈ, ਤੇ ਬੜੀਆਂ ਤਿੱਖੀਆਂ ਚੀਜ਼ਾਂ ਲਾ ਰੱਖੀਆਂ ਨੇ।
ਘੁਮਿਆਰੀ ਤਾਰ ਨੂੰ ਇਹਨੂੰ ਵੀ ਲਿਆਓ, ਸਟੇਜ ਦੇ ਮੂਹਰੇ ਖੜਾ ਕਰੋ, ਮੀਡੀਆ 'ਚ ਦਿਸੇ ਉੱਪਰ ਖੜਾ ਤਾਹਾਂ ਨੂੰ ਉੱਪਰ ਨੂੰ ਤਾਹਾਂ ਨੂੰ ਖੜਾ ਕਰੋ, ਇਹਨੂੰ ਤਾਂ ਨਜ਼ਰ ਆਵੇ। ਵੀਰੇ ਰੱਖ ਦੇ ਥੱਲੇ,
ਆਹ ਦੇਖੋ ਕਿਸਾਨ ਜਿਹੜੀ ਬੈਰੀਕੇਟਿੰਗ ਹੈ, ਬੈਰੀਕੇਟਿੰਗ ਪੱਟ ਕੇ ਕਿਸਾਨ ਲੈ ਕੇ ਆਏ ਨੇ। ਬੈਰੀਕੇਟਿੰਗ ਹਟਾਣੀ ਸਾਰੀ ਸ਼ੁਰੂ ਕਰ ਰੱਖੀ ਹੈ ਕਿਸਾਨਾਂ ਨੇ।
ਕੋਈ ਗੱਲ ਨਹੀਂ, ਉਠਾਉਣ ਦੇ ਆਈਆ ਕੋਈ
ਦੇਖੋ ਮੇਨ ਸਟੇਜ ਤੇ ਲੈ ਕੇ ਆਏ ਨੇ ਪੱਟ ਕੇ ਇਹਨੂੰ, ਤੇ ਇੱਥੋਂ ਮੀਡੀਆ ਨੂੰ ਦਿਖਾ ਰਹੇ ਨੇ ਕਿ ਕਿੱਦਾਂ ਦੀ ਸਖਤ ਜਿਹੜੀ ਬੈਰੀਕੇਟਿੰਗ ਹੈ ਉਹ ਬੈਰੀਕੇਟਿੰਗ ਸਰਕਾਰ ਨੇ ਕਰ ਰੱਖੀ ਹੈ।
ਰੱਖ ਦਿਓ, ਰੱਖ ਦਿਓ। ਆਹ ਦੇਖੋ
ਮੋਦੀ ਮੋਇਆ, ਇਹ ਕੀ ਹੋਇਆ? ਮੋਦੀ ਮੋਇਆ, ਇਹ ਕੀ ਹੋਇਆ?
ਉਹਨਾਂ ਦੇ ਰਾਹਾਂ ਵਿੱਚ ਖੁੱਲੇ ਜਿਹੜੇ ਵਿਛਾਏ ਜਾ ਰਹੇ ਨੇ ਔਰ ਇਹ ਅੱਜ ਇਹਨਾਂ ਨੇ ਆਪਣਾ ਰਸਤਾ ਕਰ ਰਹੇ ਨੇ ਸਾਡਾ ਮਜਬੂਰ ਹੋ ਗਿਆ।
ਮੋਦੀ ਮੋਇਆ, ਮੋਦੀ ਮੋਇਆ, ਇਹ ਕੀ ਮਰ ਗਿਆ? ਹਾਏ ਹਾਏ, ਕਿਸਾਨਾਂ ਸਰ ਗਿਆ, ਹਾਏ ਮੋਦੀ, ਕਿਸਾਨਾਂ ਸਾਲੇ, ਹਾਏ ਹਾਏ, ਰੱਜ ਕੇ ਪਿੱਟੋ, ਹਾਏ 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 ਪਿੱਟੋ, ਹਾਏ ਹਾਏ, ਮੋਦੀ ਸਰਕਾਰ ਮੁਰਦਾਬਾਦ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਠ, ਪੁਰਜਾ ਪੁਰਜਾ ਕੱਟ ਮੜੇ, ਕਭੀ ਨਾ ਛੂਟੇ ਖੇਤ।
ਸੋ ਤੁਸੀਂ ਦੇਖੋ ਕਿ ਆਹ ਬੈਰੀਕੇਟਿੰਗ ਹੈ ਜਿਹੜੀ ਬੈਰੀਕੇਡ ਹਟਾਈ ਗਈ ਹੈ। ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਹਾਂ ਅਸੀਂ ਕਿ ਹੋਰ ਜਿਹੜੀ ਬੈਰੀਕੇਟਿੰਗ ਹੈ ਉਹ ਬੈਰੀਕੇਟਿੰਗ ਕਿਸਾਨ ਇੱਥੇ ਪੱਟ ਕੇ ਲੈ ਕੇ ਆ ਰਹੇ ਨੇ।
ਆਹ ਦੇਖੋ ਕਿ ਜਿਹੜੀਆਂ ਤਿੱਖੀਆਂ ਜਾਲੀਆਂ ਲਾਈਆਂ ਹੋਈਆਂ ਨੇ, ਉਹ ਜਾਲੀਆਂ ਲੈ ਕੇ ਆਏ ਨੇ ਕਿਸਾਨ ਪੱਟ ਕੇ।
ਇਹ ਅੱਗੇ ਲੱਗੇ ਹੋਏ ਸੀ, ਅੱਗੋਂ ਪੁੱਟ ਕੇ ਆਂਦੇ ਆ ਜੀ।
ਅੱਗੋਂ ਲੈ ਕੇ ਆਏ ਹੋ?
ਇਹ ਅੱਗੇ ਲੱਗੇ ਹੋਏ ਸੀਗੇ, ਅੱਗੋਂ ਪੁੱਟ ਕੇ ਆਂਦੇ ਆ।
ਅੱਛਾ,
ਜਿਹੜੇ ਆਪਣੇ ਵਲੰਟੀਅਰ ਅੱਗੇ ਗਏ ਹੋਏ ਆ, ਉਹ ਪੁੱਟ ਕੇ ਇਹ ਅਸੀਂ ਲੈ ਕੇ ਆਏ ਆ ਅੱਗੋਂ ਜੀ।
ਅੱਗੇ ਹੁਣ ਕੀ ਮਾਹੌਲ ਹੈ?
ਅੱਗੇ ਉਹ ਆਪਣਾ ਜ਼ੋਰ ਲਾ ਰਹੇ ਆ, ਮਿਰਚਾਂ ਵਗੈਰਾ ਪਾ ਰਹੇ ਅੱਖਾਂ 'ਚ, ਅੱਗੇ ਨਹੀਂ ਵਧਣ ਦੇ ਰਹੇ।
ਉਹ ਦੇਖੋ ਸਾਹਮਣੇ ਉੱਥੇ ਜਿਹੜਾ ਹੈਗਾ ਉਹ ਉੱਥੇ ਇਕੱਠੇ ਕਰਕੇ ਰੱਖ ਰਹੇ, ਜਿਹੜੀ ਬੈਰੀਗੇਟਿੰਗ ਬਣਾਈ ਗਈ ਹੈ ਇੱਥੇ। ਆਹ ਲੈ ਕੇ ਆਏ ਨੇ ਕਿਸਾਨ ਉੱਥੋਂ ਪੱਟ ਕੇ।
ਉਹ ਤੁਹਾਡੇ ਸਾਹਮਣੇ ਲਗਾਤਾਰ ਸਾਡੀ ਜਿਹੜੀ ਰੈਸਕਿਊ ਟੀਮ ਹੈਗੀ ਆ, ਉਹ ਦੇਖੋ ਵੱਡੇ ਵੱਡੇ ਜਿਹੜੇ ਬੈਰੀਕੇਡਿੰਗ ਅੱਗੇ ਕਿਵੇਂ ਗੋਲ ਚੱਕਰ ਦੇ ਨਾਲ ਸਾਰਾ ਕੁਝ ਬਣਿਆ ਹੋਇਆ ਸੀਗਾ ਤੇ ਰਿੰਗ ਬਣਾ ਬਣਾ ਕੇ ਕਿੰਨੇ ਖਰਚੇ ਕੀਤੇ ਸਰਕਾਰਾਂ ਨੇ, ਤੇ ਇਹ ਝੂਠ ਮਾਰਿਆ ਜਾ ਰਿਹਾ ਸੀਗਾ ਵੀ ਅੱਗੇ ਲੰਘਣ ਵਾਸਤੇ ਕਿਸਾਨਾਂ ਨੇ ਰੋਕਿਆ ਹੋਇਆ।
ਇਸ ਤੋਂ ਇਲਾਵਾ ਹੋਰ ਵੀ ਦੇਖੋ ਕਿ ਜਿੰਨਾ ਵੀ ਉਹ ਹੈਗਾ, ਜਿਹੜੀ ਇਹਨਾਂ ਦੀ ਕਿਸਾਨਾਂ ਦੀ ਰੈਸਕਿਊ ਟੀਮ ਬਣਾਈ ਹੋਈ ਹੈ, ਉਹ ਤੋੜ ਤੋੜ ਕੇ ਲੈ ਕੇ ਆ ਰਹੀ ਹੈ ਬੈਰੀਕੇਡ ਨੂੰ। ਸੋ ਉਸ ਵਾਲੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਲਗਾਤਾਰ ਜਿਹੜਾ ਉਹ ਬੈਰੀਗੇਟਿੰਗ ਹੈ, ਬੈਰੀਗੇਟਿੰਗ ਕਿਸਾਨ ਪੱਟ ਕੇ ਲੈ ਕੇ ਆ ਰਹੇ ਨੇ।
ਪਰ ਆਹ ਦੇਖ ਲਓ, ਫਿਰ ਦੇਖ ਸਕਦੇ ਆ, ਆਹ ਮੀਡੀਆ ਦਿਖਾ ਸਕਦਾ ਪੂਰੀ ਦੇਸ਼ ਦੁਨੀਆ ਨੂੰ ਵੀ ਆਹ ਵੱਡੇ ਵੱਡੇ ਕਿੱਲ ਲਾ ਕੇ ਕਿਸ ਤਰ੍ਹਾਂ ਅੱਗੋਂ ਰੋਕਿਆ ਹੋਇਆ। ਕੋਈ ਵਹੀਕਲ ਵੀ, ਇੱਕ ਵੀ ਵਹੀਕਲ ਅੱਗੇ ਜਾਣ ਵਾਸਤੇ ਇਹਨਾਂ ਨੂੰ ਆਗਿਆ ਨਹੀਂ ਕੀਤੀ ਹੋਈ।
ਸ਼ੰਭੂ ਹੁਣ ਬਾਰਡਰ ਵਾਲੇ ਪਾਸੇ ਦਿਖਾਉਂਦੇ ਆ ਤੁਹਾਨੂੰ ਕਿ ਬਾਰਡਰ ਵਾਲੇ ਪਾਸੇ ਕੀ ਹੈ।
ਤੇ ਅੱਜ ਪੈਦਲ ਚੱਲਣ ਦੀ ਗੱਲ ਕੀਤੀ ਹੈ ਤੇ ਉਹ ਵੀ ਅੱਗੇ ਸਵੇਰ ਤੋਂ ਲੈ ਕਰਕੇ 1 ਵਜੇ ਤੋਂ ਲੈ ਕੇ ਤੇ ਹੁਣ ਸਵਾ ਤਕਰੀਬਨ 2:15 ਹੋ ਚੁੱਕੇ ਨੇ, ਅਜੇ ਤੱਕ ਵੀ ਸਾਡੀ ਜਿਹੜਾ ਬਾਹਰ ਜੀਵੜਾ ਜਿਹੜੀ ਸਾਡੀ ਟੀਮ ਹੈਗੀ ਆ, ਉਹ ਸਾਡੇ ਲਈ ਵੀ ਰੁਕੀ ਹੋਈ।
ਆ ਦੇਖੋ ਹੋਰ ਵੀ ਪੱਟ ਕੇ ਲੈ ਕੇ ਆਏ ਨੇ ਕਿਸਾਨ। ਲਗਾਤਾਰ ਜਿਹੜੀ ਬੈਰੀਗੇਟਿੰਗ ਹੈ ਉਹ ਬੈਰੀਗੇਟਿੰਗ ਹਟਾਈ ਜਾ ਰਹੀ ਹੈ। ਆਰਾਮ ਨਾਲ, ਆਰਾਮ ਨਾਲ ਲੱਗ ਜਾਏਗਾ ਕਿਸੇ ਕੇ, ਆਰਾਮ ਨਾਲ ਲੈ ਜਾਓ। ਆ ਦੇਖੋ ਬੈਰੀਗੇਟਿੰਗ ਲਗਾਤਾਰ ਕਿਸਾਨ ਹਟਾ ਰਹੇ ਨੇ ਤੇ ਆਹ ਵੀ ਹਟਾਈ ਗਈ ਹੈ। ਇਸ ਤੋਂ ਇਲਾਵਾ ਤੁਹਾਨੂੰ ਅੱਗੇ ਜਾ ਕੇ ਵੀ ਦਿਖਾਉਂਦੇ ਆ। ਉਹ ਦੇਖੋ ਸਾਹਮਣੇ ਇੱਕ ਨੌਜਵਾਨ ਕਿਸਾਨ ਆਗੂ ਜਿਹੜਾ ਹੈਗਾ ਉਹ ਬੈਰੀਗੇਟਿੰਗ ਹੈ ਉਹਨੂੰ ਖਿੱਚ ਕੇ ਲੈ ਕੇ ਆ ਰਿਹਾ। ਸੋ ਦੇਖੋ ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਬੈਰੀਗੇਟਿੰਗ ਹੈ ਜਿਹੜੀ ਉਹ ਬੈਰੀਗੇਟਿੰਗ ਹਟਾਈ ਗਈ ਹੈ। ਇੱਕ ਸਾਲ ਤੋਂ ਆਹ ਪ੍ਰਬੰਧ ਸੀ ਜਿਹੜੇ ਪ੍ਰਬੰਧ ਹਰਿਆਣਾ ਤੇ ਪੰਜਾਬ ਦੇ ਬਾਰਡਰ ਦੇ ਉੱਪਰ ਕੀਤੇ ਗਏ ਸੀ। ਇਸ ਤੋਂ ਇਲਾਵਾ ਜੋ ਵੀ ਅਪਡੇਟ ਹੋਊਗੀ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।